ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਗੁਰਤੇਜ ਸਿੰਘ, ਗੁਰਜੋਤ ਕਲੀਨਿਕ ਤੇ ਕਾਇਰੋਪ੍ਰੈਕਟਿਕ ਸੈਂਟਰ ਭੂਮਾ ਤੋਂ। ਅੱਜ ਸਾਡੇ ਨਾਲ ਇੱਕ ਬਜ਼ੁਰਗ ਜੁੜੇ ਨੇ ਤੇ ਇਹਨਾਂ ਆਪਣੇ ਗੋਡੇ ਦਾ ਇਲਾਜ ਮੇਰੇ ਕੋਲੋਂ ਕਰਵਾਇਆ। ਤਾਂ ਉਹ ਪੁੱਛਦੇ ਇਹਨਾਂ ਨੂੰ ਇੱਥੇ ਆਣ ਕੇ ਇਹਨਾਂ ਨੂੰ ਕਿੱਦਾਂ ਦਾ ਲੱਗਾ। ਤੇ ਸਭ ਤੋਂ ਪਹਿਲਾਂ ਬਾਪੂ ਜੀ, ਤੁਹਾਡਾ ਨਾਂ ਕੀ ਆ ਤੇ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਨਾਂ ਸੁੱਚਾ ਸਿੰਘ ਹੈ ਜੀ। ਹਾਂਜੀ। ਤੇ ਸ਼ਾਮ ਨਗਰ ਮੇਰਾ ਪਿੰਡ ਜੀ।
ਠੀਕ ਹੈ। ਕਿੰਨੀ ਉਮਰ ਹੋ ਗਈ ਬਾਬਾ ਜੀ ਤੁਹਾਡੀ?
ਇਹ ਮੇਰੀ 70 ਦਾ, ਮਤਲਬ 70 ਦੇ ਥੋੜ੍ਹੀ ਟੱਪ ਗਈ ਜੀ।
70 ਦੇ ਲਾਗੇ ਚਾਗੇ ਉਮਰ ਆ। ਹਾਂਜੀ। ਤੇ ਕੀ ਮੁਸ਼ਕਲ ਆਉਂਦੀ ਸੀ ਬਾਬਾ ਜੀ?
ਇਹ ਗੋਡੇ ਨੂੰ ਸੱਟ ਲੱਗੀ ਸੀ ਜੀ।
ਠੀਕ ਹੈ ਜੀ।
ਤੇ ਉਹ ਹੱਡੀ ਚੜ੍ਹੀ ਸੀ ਤੇ ਉਹਨੂੰ ਤਾਂ ਉਹਨੂੰ ਠੀਕ ਕੀਤਾ ਜੇ।
ਹਾਂਜੀ। ਮਤਲਬ ਗੋਡਾ ਜਿਹੜਾ ਤੁਹਾਡਾ ਪੀੜ ਕਰਦਾ ਸੀ, ਉਹ ਕਿੰਨਾ ਚਿਰ ਪਹਿਲਾਂ ਦਾ ਕਰਦਾ ਸੀ?
ਉਹ ਮੈਨੂੰ ਥੋੜ੍ਹਾ ਚਿਰ ਪਹਿਲਾਂ ਕੀਤਾ ਨਹੀਂ ਨਾ। ਹਾਂ। ਉਹਨੇ ਜਦੋਂ ਮੈਂ ਤੁਹਾਡੇ ਕੋਲ ਆਇਆ ਨਾ, ਹਾਂ, ਉਦੋਂ ਥੋੜ੍ਹਾ 10-5 ਦਿਨ ਹੀ ਮੈਨੂੰ ਜਰਾ ਕੁ ਉਹਨੇ ਦੱਸਿਆ ਵਾ ਵੀ ਇਹ ਤੇਰਾ ਗੋਡਾ ਪੀੜ ਕਰਦਾ।
ਠੀਕ ਹੈ।
ਤੇ ਐਕਸਰਾ ਲਵਾ ਕੇ ਤੇ ਵੇਖੋ।
ਠੀਕ ਹੈ।
ਤੇ ਐਕਸਰਾ ਮੈਂ ਉੱਥੋਂ ਅੰਮ੍ਰਿਤਸਰੋਂ ਲਵਾ ਕੇ ਲਿਆਂਦਾ ਸੀ ਜੀ।
ਹਾਂ ਹਾਂ।
ਤੇ ਉਹ ਮੈਂ ਤੁਹਾਨੂੰ ਆਣ ਕੇ ਵਿਖਾਇਆ ਵਾ ਤੇ ਤੁਸੀਂ ਆਖਿਆ ਵੀ ਇਹਦੀ ਹੱਡੀ ਤੇ ਹੱਡੀ ਚੜ੍ਹੀ ਆ।
ਠੀਕ ਹੈ।
ਉਹ ਹੱਡੀ ਤੇ ਹੱਡੀ ਤੋਂ
ਮੇਰੇ ਕੋਲੋਂ ਆਣ ਕੇ ਤੁਹਾਨੂੰ ਸੰਤੁਸ਼ਟੀ ਮਿਲੀ ਆ?
ਹਾਂਜੀ।
ਠੀਕ। ਤੇ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਇੱਥੇ ਆਉਣਾ ਚਾਹੀਦਾ ਉਹਨਾਂ ਨੂੰ ਆਪਣਾ ਇਲਾਜ ਕਰਵਾਉਣ ਵਾਸਤੇ?
ਬਿਲਕੁਲ ਆਉਣਾ ਚਾਹੀਦਾ ਜੀ।
ਹਾਂਜੀ।
ਬਿਲਕੁਲ ਆਉਣਾ ਚਾਹੀਦਾ ਏ।
ਤੁਹਾਨੂੰ ਪੂਰੀ ਆਪਣੇ ਆਪ ਨੂੰ ਤਸੱਲੀ ਆ?
ਹਾਂਜੀ, ਮੈਨੂੰ ਆਪਣੇ ਆਪ ਨੂੰ ਤਸੱਲੀ ਆ।
ਠੀਕ ਹੈ।
ਕਿ ਮੈਨੂੰ ਇਹਨਾਂ ਬਿਲਕੁਲ ਠੀਕ ਕਰ ਦਿੱਤਾ ਵਾ ਤੇ ਠੀਕ ਹੋ ਜਾਊਂਗਾ, ਹੋਰ ਵੀ ਜਿਹੜਾ ਕੋਈ ਹੋਰ ਵੀ ਪ੍ਰੋਬਲਮ
ਠੀਕ ਆ। ਇਹ ਸੀ ਸਾਡੇ ਪਿਆਰੇ ਬਾਪੂ ਜੀ। ਹਾਂ। ਤੇ ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣ ਹੀ ਲਿਆ ਵਾ ਕਿ ਅਸੀਂ ਇੱਥੇ ਕਿਸ ਪ੍ਰਕਾਰ ਦਾ ਇਲਾਜ ਕਰਦੇ ਹਾਂ।
ਹਾਂਜੀ।
ਤੇ ਹੋਰ ਵਧੇਰੇ ਜਾਣਕਾਰੀ ਵਾਸਤੇ ਤੁਸੀਂ ਸਾਡੇ ਨਾਲ ਸਾਡੇ ਨੰਬਰਾਂ ਤੇ ਸੰਪਰਕ ਕਰੋ ਜਾਂ ਸਾਡੇ ਕਲੀਨਿਕ ਤੇ ਵਿਜ਼ਿਟ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।